ਜਨਮ ਅਸ਼ਟਮੀ ਦਾ ਪਾਵਨ ਦਿਹਾੜਾ ਬੜੀ ਸ਼ਰਧਾ ਤੇ ਸਤਿਕਾਰ ਨਾਲ ਅੱਜ ਮਨਾਇਆ ਜਾ ਰਿਹਾ ਹੈ। ਪੂਰੀ ਦੁਨੀਆ ਦੇ ਮੰਦਰਾਂ ਦੇ ਵਿੱਚ ਰੌਣਕਾਂ ਵੇਖਣ ਵਾਲੀਆਂ ਨੇ। ਅਸੀਂ ਦੁਰਗਿਆਣਾ ਤੀਰਥ ਦੇ ਵਿੱਚ ਇਸ ਵੇਲੇ ਖੜੇ ਹਾਂ। ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਸਵੇਰ ਤੋਂ ਹੀ ਭਗਵਾਨ ਸ਼ਿਵ ਨੂੰ ਉਹਨਾਂ ਦੇ ਜਨਮ ਦੀ ਵਧਾਈ ਦੇਣ ਲਈ ਪਹੁੰਚੇ ਨੇ। ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਰੂਪ ਵਿੱਚ ਬਣਾ ਕੇ, ਬਾਂਸੁਰੀ ਪਕੜਾ ਕੇ ਮੰਦਿਰ ਦੇ ਵਿੱਚ ਦਰਸ਼ਨਾਂ ਲਈ ਉੱਭਰ ਪਏ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਛੋਟੇ-ਛੋਟੇ ਬੱਚੇ ਇਸ ਵੇਲੇ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਰੂਪ ਦੇ ਵਿੱਚ ਮੰਦਿਰ ਦੇ ਵਿੱਚ ਪਹੁੰਚ ਰਹੇ ਨੇ। ਸਰ, ਅੱਜ ਤੁਸੀਂ ਆਪਣੇ ਬੱਚਿਆਂ ਨੂੰ ਭਗਵਾਨ ਕ੍ਰਿਸ਼ਨ ਦੇ ਸਰੂਪ ਦੇ ਵਿੱਚ ਸਜਾਇਆ ਹੈ। ਅੱਜ ਜਨਮ ਅਸ਼ਟਮੀ ਹੈ, ਦੋ ਸ਼ਬਦ।
ਬਸ ਜਿਵੇਂ ਛੋਟੇ ਬੱਚੇ ਨਾਲ ਪਿਆਰ ਕਰੀਦਾ ਵੈ, ਜਿਵੇਂ ਉਹਨਾਂ ਦੇ ਨਾਲ ਅਸੀਂ ਤੋਤਲੀ ਭਾਸ਼ਾ 'ਚ ਬੋਲਦੇ ਹਾਂ, ਇੱਦਾਂ ਹੀ ਰੱਬ ਨੂੰ ਵੀ ਆਪਣੇ ਨਾਲ ਬਿਠਾ ਕੇ ਆਪਣੇ ਨਾਲ ਰੱਬ ਹੀ ਸਾਡੇ ਨਾਲ ਸਮਝਦੇ ਹਾਂ।
ਸੋ ਆਪਣੇ ਇਸ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਸਵਰੂਪ ਨੂੰ ਬਾਲ ਅਵਸਥਾ ਦੇ ਵਿੱਚ ਸਜਾ ਕੇ, ਉਹਨਾਂ ਦੇ ਹੱਥ ਦੇ ਵਿੱਚ ਬਾਂਸਰੀ ਪਕੜਾ ਕੇ ਮੰਦਿਰਾਂ ਦੇ ਵਿੱਚ ਪਹੁੰਚ ਰਹੇ ਨੇ ਸ਼ਰਧਾਲੂ। ਤਸਵੀਰਾਂ ਤੁਹਾਨੂੰ ਨਜ਼ਰ ਦਿਖਾ ਰਹੇ ਹਾਂ ਦੁਰਗਿਆਣਾ ਤੀਰਥ ਦੀਆਂ। ਸੰਕੀਰਤਨ ਪਾਰਟੀਆਂ ਲੱਗੀਆਂ ਹੋਈਆਂ ਨੇ, ਭਗਵਾਨ ਦੇ ਸ਼ਬਦ ਗਾਇਨ ਕਰਦੀਆਂ ਹੋਈਆਂ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਸੁੰਦਰ ਦੁਲਹਨ ਵਾਂਗ ਮੰਦਰ ਪ੍ਰਾਂਗਣ ਨੂੰ ਸਜਾਇਆ ਗਿਆ ਹੈ। ਤੁਸੀਂ ਦੇਖੋ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ। ਅੱਜ ਤੁਸੀਂ ਆਪਣੇ ਬੱਚੇ ਨੂੰ ਤਿਆਰ ਕੀਤਾ ਹੈ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਸਰੂਪ ਬਣਾ ਕੇ ਅੱਜ ਜਨਮ ਅਸ਼ਟਮੀ ਦੇ ਦਿਨ।
हाँ जी, बहुत अच्छा लग रहा है। श्री कृष्ण वैसे ही हमारे बहुत भगवान हैं, जो आज उनके जन्म पूर्व पे हमें बच्चे को कृष्ण बना के बहुत अच्छा लग रहा है और बच्चा भी खुश होता है।
ਖੁਸ਼ੀਆਂ ਇਸ ਦਿਹਾੜੇ ਤੇ, ਪਵਿੱਤਰ ਦਿਹਾੜੇ ਤੇ ਸ਼ਰਧਾਲੂ ਖੁਸ਼ੀਆਂ ਮਨਾ ਰਹੇ ਨੇ। ਭਗਵਾਨ ਸ਼੍ਰੀ ਕ੍ਰਿਸ਼ਨ ਦਾ ਜਨਮ ਦਿਹਾੜਾ ਹੈ, ਜਨਮ ਅਸ਼ਟਮੀ। ਕ੍ਰਿਸ਼ਨ ਪਕਸ਼ ਦੇ ਵਿੱਚ ਇਹ ਦਿਨ ਆਉਂਦਾ ਹੈ, ਦਿਹਾੜਾ ਆਉਂਦਾ ਹੈ।
ਔਰ ਦੁਰਗਿਆਣਾ ਮੰਦਿਰ ਵੱਲੋਂ ਇੱਕ ਸੈਲਫੀ ਪੁਆਇੰਟ ਬਣਾਇਆ ਗਿਆ ਹੈ, ਇੱਥੇ ਤੁਸੀਂ ਸੈਲਫੀ ਵੀ ਖਿਚਵਾ ਸਕਦੇ ਹੋ। ਤੁਸੀਂ ਦੇਖੋ, ਅੱਜ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਅਸ਼ਟਮੀ ਮਨਾਈ ਜਾ ਰਹੀ ਹੈ, ਜਨਮ ਅਸ਼ਟਮੀ ਦਾ ਦਿਨ ਹੈ ਔਰ ਤੁਸੀਂ ਵੀ ਮੰਦਿਰ ਆਏ ਹੋ।
ਸਾਨੂੰ ਬਹੁਤ ਖੁਸ਼ੀ ਹੈ ਜਨਮ ਅਸ਼ਟਮੀ ਦੀ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਹਰ ਤਿਉਹਾਰ ਦੀ ਤੇ ਜਨਮ ਅਸ਼ਟਮੀ ਦੀ ਤੇ ਬਹੁਤ ਜ਼ਿਆਦਾ, ਕਿਉਂਕਿ ਇੱਥੇ ਤਿਉਹਾਰ ਨਹੀਂ, ਵਿਆਹ ਸ਼ਾਦੀ ਵਾਂਗੂ ਮਨਾਇਆ ਜਾਂਦਾ ਹੈ ਤੇ ਬਹੁਤ ਚੰਗਾ ਲੱਗਦਾ ਹੈ।
ਤੁਸੀਂ ਬੇਟੇ?
क्या खुशी है मेरे को भी क्या
मेरे को भी बड़ी खुशी होती है, इधर इतना अच्छा अच्छा प्रोग्राम होता है, सजावट होती है, सब कुछ होता है।
फल फ्रूट सब अच्छे अच्छे होता है। फल फ्रूट, ऐसा कोई भोग नहीं है जो कृष्ण जी को नहीं लगता। यहाँ पे हर तरह के भोग लगते हैं।
ਸੋ ਸਪੈਸ਼ਲ ਇਸ ਦਿਨ ਦੇ ਉੱਤੇ ਫਲਾਂ ਦਾ ਭੋਗ ਲੱਗਦਾ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਮੰਦਿਰ ਕਮੇਟੀ ਵੱਲੋਂ ਅੱਜ ਦੇ ਦਿਹਾੜੇ ਦੇ ਉੱਤੇ ਫਲਾਂ ਦਾ ਭੋਗ ਲਗਾਇਆ ਜਾ ਰਿਹਾ। ਸਰ, ਅੱਜ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਹੈ ਔਰ ਤੁਸੀਂ ਪਰਿਵਾਰ ਨਾਲ ਆਏ ਹੋ ਸ਼੍ਰੀ ਦੁਰਗਿਆਣਾ ਤੀਰਥ।
ਜੀ। ਹਾਂਜੀ, ਸੁਭਾਗਿਆ ਹੈ ਜੀ, ਅਸੀਂ ਆਏ ਹਾਂ, ਪਰਮਾਤਮਾ ਨੇ ਸਾਨੂੰ ਬੁਲਾਇਆ ਵਾ ਜਨਮ ਅਸ਼ਟਮੀ ਦੇ ਸ਼ੁਭ ਮੌਕੇ ਤੇ। ਬੱਚੇ ਬਹੁਤ ਖੁਸ਼ ਹੈ, ਬੱਚੇ ਇੰਜੋਏ ਕਰ ਰਹੇ ਆ, ਬਹੁਤ ਅੱਛਾ ਵਾਤਾਵਰਨ ਲੱਗ ਰਿਹਾ ਜੀ, ਬਹੁਤ ਸੇਵਾ ਭਾਵ ਲੱਗ ਰਿਹਾ ਜੀ ਲੋਕਾਂ ਦਾ ਬਹੁਤ ਜ਼ਿਆਦਾ। ਜੋ ਪਹਿਲੇ ਆਪਾਂ ਦੇਖਦੇ ਸੀ, ਉਸ ਤੋਂ ਕਿਤੇ ਜ਼ਿਆਦਾ ਵਧੀਆ ਪ੍ਰੋਗਰਾਮ ਇੱਥੇ ਅਰੇਂਜ ਕੀਤਾ ਜਾ ਰਿਹਾ। ਸ਼ੁਭ ਕਾਮਨਾਵਾਂ ਜੀ ਮੰਦਿਰ ਨੂੰ, ਪਰਮਾਤਮਾ ਦੀ ਮਿਹਰ ਸਭ ਤੇ ਬਣੀ ਰਹੇ ਜੀ।
ਸੋ ਤੁਸੀਂ ਦੇਖ ਰਹੇ ਹੋ, ਮਾਤਾ ਜੀ, ਤੁਸੀਂ ਕੀ ਕਹੋਗੇ? ਜਨਮ ਅਸ਼ਟਮੀ ਦਾ ਦਿਨ ਹੈ ਅੱਜ ਔਰ ਮੰਦਿਰ ਦੇ ਵਿੱਚ ਤੁਸੀਂ ਵੀ ਦਰਸ਼ਨ ਕਰਨ ਆਏ ਹੋ।
ਹਾਂਜੀ, ਵੀ ਅਸੀਂ ਤਾਂ ਇਹੋ ਮੈਸੇਜ ਦਵਾਂਗੇ ਕਿ ਵੀ ਸਾਰੇ ਜਣੇ ਅੱਜ ਜਨਮ ਅਸ਼ਟਮੀ ਨੂੰ ਦੇ ਉਪਲਕਸ਼ ਦੇ ਉੱਤੇ ਅੱਛੇ ਤਿਉਹਾਰ ਮਨਾਉਣ, ਹਰਸ਼ੋ ਉਲਾਸ ਨਾਲ ਮਨਾਉਣ। ਸਾਰੇ ਬੱਚੇ ਜਿਹੜੇ ਛੋਟੇ ਹੈ, ਕਮ ਸੇ ਕਮ ਇਹ ਸਿੱਖਣ ਕਿ ਬਈ ਸਾਡੀ ਜਿਹੜੀ ਆ ਹਾਰ ਦੇ ਉੱਤੇ ਜੀਤ ਹੋਈ ਹੈ।
ਜੀ।
ਹਾਂ।
ਸੋ ਤੁਸੀਂ ਦੇਖੋ ਕਿ ਮੰਦਿਰ ਕਮੇਟੀ ਵੱਲੋਂ ਵੀ ਸ਼ਰਧਾਲੂਆਂ ਦੀ ਆਮਦ ਨੂੰ ਵੇਖਦੇ ਹੋਏ ਪ੍ਰਸ਼ਾਦ ਦੇ ਰੂਪ ਦੇ ਵਿੱਚ ਫਲਾਂ ਦਾ ਸੁੰਦਰ ਫਲਾਂ ਦਾ ਪ੍ਰਸ਼ਾਦ ਦਿੱਤਾ ਜਾ ਰਿਹਾ ਔਰ ਤੁਸੀਂ ਦੇਖ ਸਕਦੇ ਹੋ ਮੰਦਿਰ ਕਮੇਟੀ ਵੱਲੋਂ ਇਸ ਮੌਕੇ ਦੇ ਉੱਤੇ ਆ ਰਹੇ ਸ਼ਰਧਾਲੂ ਜਿਹੜੇ ਮੱਥਾ ਟੇਕਣ ਲਈ ਇੱਥੇ ਪਹੁੰਚ ਰਹੇ ਨੇ, ਉਹਨਾਂ ਨੂੰ ਫਲ ਅਰਪਿਤ ਕੀਤੇ ਜਾ ਰਹੇ ਨੇ। ਮੰਦਿਰ ਕਮੇਟੀ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਜਿਹੜਾ ਅੱਜ ਦੇ ਪ੍ਰੋਗਰਾਮ ਨੇ 12 ਵਜੇ ਤੋਂ ਬਾਅਦ ਦਰਸ਼ਨ ਲਈ ਇਹ ਖੋਲ੍ਹ ਦਿੱਤਾ ਜਾਏਗਾ। ਮਤਲਬ ਦਰਸ਼ਨ ਦੇ ਲਈ ਖੁੱਲ੍ਹਾ ਤਾਂ ਹੈ ਹੀ ਹੈ, ਦਰਸ਼ਨਾਂ ਲਈ ਜਿਹੜਾ ਸਜਾਵਟ ਹੈ, ਜਿਹੜੀ ਝਾਕੀਆਂ ਬਣਾਈਆਂ ਗਈਆਂ ਨੇ, ਉਹ 12 ਵਜੇ ਤੋਂ ਬਾਅਦ ਖੋਲ੍ਹੀਆਂ ਜਾਣਗੀਆਂ। ਸੋ ਉਸ ਤੋਂ ਬਾਅਦ ਸੰਕੀਰਤਨ ਰਾਤ 12 ਵਜੇ ਤੱਕ ਚੱਲਦਾ ਰਹੇਗਾ ਔਰ ਪ੍ਰਸ਼ਾਦ ਜਿਹੜਾ ਹੈ ਰਾਤ ਦੇ 12 ਵਜੇ ਭੋਗ ਲਗਾ ਕੇ ਇਸ ਨੂੰ ਪ੍ਰਸ਼ਾਦ ਨੂੰ ਵਰਤਾਇਆ ਜਾਏਗਾ। ਸੋ ਅੱਜ ਦੇ ਇਸ ਦਿਨ ਦੇ ਉੱਤੇ ਦੂਰ ਦੁਰਾਡੇ ਦੇ ਵਿੱਚ ਪੂਰੇ ਵਿਸ਼ਵ ਦੇ ਵਿੱਚ ਮੰਦਰਾਂ ਦੇ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਜਨਮ ਅਸ਼ਟਮੀ, ਭਗਵਾਨ ਸ਼੍ਰੀ ਕ੍ਰਿਸ਼ਨ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ, ਹਰਸ਼ੋ ਉল্ਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ। ਦੂਰ ਦੂਰ ਤੋਂ ਲੋਕ ਇੱਥੇ ਪਹੁੰਚ ਰਹੇ ਨੇ। ਅੱਜ ਜੇ ਤੁਸੀਂ ਅਸੀਂ ਗੱਲ ਕਰੀਏ ਦੁਰਗਿਆਣਾ ਤੀਰਥ ਦੇ ਵਿੱਚ ਵੀ ਤੁਸੀਂ ਤਸਵੀਰਾਂ 'ਚ ਵੀ ਦੇਖ ਰਹੇ ਹੋ, ਸ਼ਰਧਾ ਦੇ ਨਾਲ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਇਸ ਪਵਿੱਤਰ ਦਿਹਾੜੇ ਨੂੰ ਮਨਾਉਣ ਲਈ ਲੋਕ ਆ ਰਹੇ ਨੇ ਔਰ ਸ਼੍ਰੀ ਕ੍ਰਿਸ਼ਨ ਨੂੰ ਸ਼ਰਧਾ ਭੇਟ ਕਰ ਰਹੇ। ਮੈਮ, ਅੱਜ ਜਨਮ ਅਸ਼ਟਮੀ ਦਾ ਪਾਵਨ ਪਰਵ ਹੈ, ਤੁਸੀਂ ਵੀ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਲਈ ਆਏ ਹੋ।
ਬਹੁਤ ਅੱਛਾ ਲੱਗ ਰਿਹਾ ਹੈ। ਅਸੀਂ ਅੱਜ ਵਰਤ ਰੱਖਿਆ ਹੋਇਆ ਹੈ ਕ੍ਰਿਸ਼ਨ ਜੀ ਲਈ ਤੇ ਇਸ ਲਈ ਦਰਸ਼ਨ ਕਰਨ ਆਏ ਹੋਏ ਹਾਂ। ਬਹੁਤ ਅੱਛਾ ਲੱਗ ਰਿਹਾ।
ਸੋ ਤੁਸੀਂ ਦੇਖ ਰਹੇ ਹੋ ਕਿ ਇੱਥੇ ਆ ਕੇ ਜੋ ਸਕੂਨ, ਜੋ ਸ਼ਾਂਤੀ ਮਿਲਦੀ ਹੈ ਔਰ ਖਾਸ ਕਰਕੇ ਉਸ ਓਕੇਸ਼ਨ ਦੇ ਉੱਤੇ ਜਦੋਂ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਜਨਮ ਹੋਵੇ, ਜਨਮ ਦਿਨ ਹੋਵੇ ਔਰ ਇਸ ਦਿਨ ਦੇ ਉੱਤੇ ਹਰ ਇੱਕ ਮੰਦਿਰ ਦੇ ਵਿੱਚ, ਦੁਨੀਆ ਭਰ ਦੇ ਮੰਦਿਰ ਦੇ ਵਿੱਚ ਝਾਕੀਆਂ ਸਜਾਈਆਂ ਜਾਂਦੀਆਂ ਨੇ ਔਰ ਸੰਕੀਰਤਨ ਚੱਲਦੇ ਨੇ ਔਰ ਦੇਰ ਰਾਤ 12 ਵਜੇ ਦੇ ਕੋਲ ਇਸ ਦਾ ਭੋਗ ਪਾਇਆ ਜਾਂਦਾ ਹੈ। ਅੱਜ ਦੁਰਗਿਆਣਾ ਤੀਰਥ ਦੀ ਗੱਲ ਕਰੀਏ ਤੇ 12 ਵਜੇ ਇਸ ਦਾ ਭੋਗ ਪਾਇਆ ਜਾਏਗਾ ਔਰ ਆਤਿਸ਼ਬਾਜ਼ੀ ਵੀ ਹੋਏਗੀ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera TV, amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।